ਹਾਂਜੀ ਦੋਸਤੋ, ਜੈ ਸਾਈਂ ਦੀ ਸਾਰੀ ਸੰਗਤ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ। ਦੋਸਤੋ, ਵੀਡੀਓ ਨੂੰ ਤੁਸੀਂ ਲਾਈਕ ਸ਼ੇਅਰ ਅੱਗੇ ਜਰੂਰ ਕਰਿਆ ਕਰੋ। ਕੀਮਤੀ ਸਮਾਂ ਕੱਢ ਕੇ ਤੁਹਾਡੇ ਲਈ ਆਪਾਂ ਵੀਡੀਓ ਅਪਲੋਡ ਕਰਦੇ ਆਂ। ਜਿਸ ਤਰ੍ਹਾਂ ਵੀਰਾਂ ਦੇ ਮੈਸੇਜ ਆਉਂਦੇ, ਜਿਮ ਵਾਲੇ ਭਰਾ ਜਿਸ ਤਰ੍ਹਾਂ ਕਬੱਡੀ ਦੇ ਪਲੇਅਰ ਆ। ਦੋਸਤੋ, ਜਿਸ ਤਰ੍ਹਾਂ ਜਿਮ ਵਾਲੇ ਵੀਰ ਆ, ਜਿਸ ਤਰ੍ਹਾਂ ਕੋਈ ਕਬੱਡੀ ਦੇ ਪਲੇਅਰ ਆ ਮੇਰੇ ਭਰਾ, ਜਿਸ ਤਰ੍ਹਾਂ ਸਟੀਰੋਇਡ ਲੈ ਲੈ ਕੇ ਆਪਣਾ ਸਰੀਰ ਦਾ ਜਿਸ ਤਰ੍ਹਾਂ ਨਾਸ਼ ਕਰ ਰਹੇ ਆ। ਬਾਕੀ ਦੋਸਤੋ, ਜਿਸ ਤਰ੍ਹਾਂ ਆਪਾਂ ਜਿਮ ਵਾਲੇ ਵੀਰਾਂ ਵਾਸਤੇ ਜਾਂ ਪਲੇਅਰਾਂ ਵਾਸਤੇ ਆਪਾਂ ਜਿਸ ਤਰ੍ਹਾਂ ਆਪਣਾ ਸਪੈਸ਼ਲ ਮਿਸ਼ਰਣ ਆਪਾਂ ਰੈਡੀ ਕਰ ਰਹੇ ਆ, ਕਿਉਂਕਿ ਹਰ ਇੱਕ ਬੰਦੇ ਦਾ ਜ਼ਰੂਰ ਨਹੀਂ, ਹਰ ਇੱਕ ਬੰਦੇ ਦੀ ਪ੍ਰਾਈਵੇਸੀ ਹੁੰਦੀ ਆ। ਹੁਣ ਮੈਂ ਜ਼ਿਕਰ ਕਰਾਂ ਫਲਾਨੇ ਪਲੇਅਰ ਨੇ ਮੈਡੀਸਨ ਮੰਗਵਾਈ ਆ ਜਾਂ ਬਣਵਾਈ ਆ, ਹਰ ਇੱਕ ਬੰਦੇ ਦੀ ਪ੍ਰਾਈਵੇਸੀ ਦੇ ਵਿੱਚ ਆਪਾਂ ਮੈਡੀਸਨ ਤਿਆਰ ਕਰਦੇ ਆ। ਬਾਕੀ ਉਹ ਸਤਿਗੁਰ ਜਾਣਦਾ ਵਾ। ਇਹ ਆਪਣੇ ਜਿਮ ਵਾਲਾ ਵੀਰ ਆਪਣਾ ਦੋ ਆਰਡਰ ਉਹਨਾਂ ਦੇ ਆ ਤੇ ਬਾਕੀ ਆਪਣੇ ਕਬੱਡੀ ਦੇ ਪਲੇਅਰ ਆਪਣਾ ਵਰਲਡ ਵਾਈਡ ਖੇਡ ਕੇ ਆਏ ਆ, ਭਰਾਵਾਂ ਵਾਸਤੇ ਉਹਨਾਂ ਦੀ ਆਪਾਂ ਜਿਹੜਾ ਮਿਸ਼ਰਣ ਆ ਨਾਲ ਇਹਦੇ ਆਪਾਂ ਭਸਮਾਂ ਵਿੱਚ ਐਡ ਕਰਾਂਗੇ। ਬਹੁਤ ਅੱਛਾ ਰਿਜ਼ਲਟ ਆ, ਕੋਈ ਕੈਮੀਕਲ ਨਹੀਂ, ਕੋਈ ਸਾਈਡ ਇਫੈਕਟ ਨਹੀਂਗਾ। ਕਿਸੇ ਵੀ ਵੀਰ ਨੇ ਤਿਆਰ ਕਰਾਉਣਾ ਵਾ, ਸਕਰੀਨ ਦੇ ਉੱਪਰ ਨੰਬਰ ਆਪਣੇ ਦੋਨੇ ਚੱਲਦੇ ਆ, ਤੁਸੀਂ WhatsApp ਤੇ ਕਾਲ ਕਰਕੇ ਟਾਈਮ ਲੈ ਕੇ ਕੋਲ ਕੋਲ ਬੈਠ ਕੇ ਤੁਸੀਂ ਬਣਾ ਸਕਦੇ ਜੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ। ਜੈ ਦਾਤਿਆਂ ਦੀ, ਜੈ ਸਾਈਆਂ ਦੀ।